आगी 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 आगी। सरकारी प्राइमरी स्कूल नाम जपत राय सरकारी प्राइमरी स्कूल लड़के हो सरकारी प्राइमरी स्कूल लड़के जो कि प्रताप बाजार दे है इसका नाम स्वतंत्रता संग्रामी लाला लाजपत राय सरकारी प्राइमरी स्कूल रखा गया इस मौके विधानकार दिनेश चड्डा ने दसा की जिथे लाला लाजपत राय जी ने छेवी कलास तक अपनी जेहड़ी पढ़ाई की है ਸਭ ਤੋਂ ਪਹਿਲਾਂ ਤਾਂ ਵੈਲਕਮ ਸਵਾਗਤ ਬਹੁਤ-ਬਹੁਤ ਇਹ ਕਿ ਇਹੋ ਜੇ ਅਸੀਂ ਵਧੀਆ ਮੌਕੇ ਤੇ ਸ਼ੁਭ ਮੌਕੇ ਇਹ ਇਤਿਹਾਸਿਕ ਬਣਿਆ। ਇਸ ਦੇ ਪਿੱਛੇ ਮੈਂ ਸਲਾਮ ਕਰਦਾ ਹਾਂ ਬੋਤ ਨੂੰ। ਔਰ ਇਹਨਾਂ ਦੀ ਟੀਮ ਜਿਹੜੀ ਇਹਨਾਂ ਦੇ ਨਾਲ ਲੱਗੀ ਇਸ ਕਾਰਨ ਦੇ ਵਿੱਚ ਇਹ ਡਿਊਟ

इधर सामने फोटोग्राइफ सामने ठीक है ਕਰੋ ਬਹੁਤ ਖਾ ਪਰ ਠੀਕ ਹੈ ਦੂਜਾ ਸਨਮਾਨ ਠੀਕ ਹੈ ਐਜੂਕੇਸ਼ਨ ਡਿਪਾਰਟਮੈਂਟ ਦੀ ਨਾਲ ਕਈ ਅਪਕਰਚੇ ਤੀਜਾ ਸਨਮਾਨ ਜਿਹੜਾ ਹੈ ਮੈਡਮ ਰੰਜਨਾ ਕਟਿਆਲ ਜੀ ਜੀ ਨਾਲ ਦੀ ਅਫਤ ਦੇ ਨਾਲ

ਨਰਲਾ ਲਾਜਪਤ ਰਾਏ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਇਸ ਸਕੂਲ ਦੇ ਵਿੱਚ ਸਿੱਖਿਆ ਵਿਭਾਗ ਦੇ ਸਮੁੱਚੀ ਟੀਮ ਜਿਹੜਾ ਸਿੱਖਿਆ ਅਫਸਰ ਉਪ જિલ્લા ਸਿੱਖਿਆ ਅਫਸਰ ਸਾਡੇ ਬਹੁਤ ਹੀ ਸਤਿਕਾਰਯੋਗ ਲਕੇਸ਼ ਜੀ ਪ੍ਰਿੰਸੀਪਲ ਵਰਿੰਦਰ ਜੀ ਇਸ ਸਕੂਲ ਦੇ ਟੀਚਰ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਤੇ ਸ਼ਹਿਰ ਦੀਆਂ ਅੱਡ ਅੱਡ ਸੰਸਥਾਵਾਂ ਦੇ ਨੁਮਾਇंदे ਅੱਜ ਦਾ ਦਿਨ ਜਿੱਥੇ ਲਾਲਾ ਲਾਜਪਤ ਰਾਏ ਜੀ ਦਾ ਜਨਮ ਦਿਨ ਹੈ ਕਿਉਂਕਿ 28 ਜਨਵਰੀ 1865 ਨੂੰ ਟੁੱਡਕੇ ਦੇ ਵਿੱਚ ਜਿਹੜਾ ਮੋਗਾ 'ਚ ਲਾਲਾ ਜੀ ਦਾ ਜਨਮ ਹੋਇਆ ਸੀਗਾ ਉੱਥੇ ਹੀ ਅੱਜ ਦਾ ਦਿਨ ਰੋਪੜ ਸ਼ਹਿਰ ਦੇ ਲਈ ਕਾਫੀ ਮਹੱਤਵਪੂਰਨ ਦਿਨ ਹੈ ਕਿਉਂਕਿ ਅੱਜ ਰੋਪੜ ਸ਼ਹਿਰ ਨੂੰ ਰੋਪੜ ਸ਼ਹਿਰ ਦਾ ਬਹੁਤ ਵੱਡਾ ਖੋਇਆ ਹੋਇਆ ਖੁਸਿਆ ਹੋਇਆ ਇਤਿਹਾਸ ਹੈ ਜਿਹੜਾ ਉਹ ਵਾਪਸ ਮਿਲ ਰਿਹਾ ਕਿਉਂਕਿ ਲਾਲਾ ਲਾਜਪਤ رائے ਜੀ ਦਾ ਭਾਰਤ ਦੇ ਇਤਿਹਾਸ ਦੇ ਵਿੱਚ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਇਤਿਹਾਸ ਦੇ ਵਿੱਚ ਜਿੱਡਾ ਵੱਡਾ ਯੋਗਦਾਨ ਹੈ ਉਹਦੀ ਕੋਈ ਹੋਰ ਮਿਸਾਲ ਨਹੀਂ ਹੈ ਔਰ ਰੋਪੜ ਸ਼ਹਿਰ ਵਾਸਤੇ ਮਾਨ ਵਾਲੀ ਗੱਲ ਹੈ ਕਿ ਲਾਲਾ ਲਾਜਪਤ رائے ਜੀ ਨੇ ਆਪਣੀ 6ਵੀਂ ਜਮਾਤ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਰੋਪੜ ਸ਼ਹਿਰ ਦੇ ਵਿੱਚ ਕੀਤੀ ਹੈ ਰੋਪੜ ਸ਼ਹਿਰ ਦੇ ਇਸ ਸਕੂਲ ਦੇ ਵਿੱਚ ਕੀਤੀ ਹੈ ਔਰ ਇਹ ਗੱਲ ਜਿਹੜੀ ਅੱਜ ਤੱਕ ਇਤਿਹਾਸ ਦੇ ਵਿੱਚ ਆ ਨਹੀਂ ਸਕੀ ਜਦੋਂ ਅਸੀਂ ਗੂਗਲ ਕਰਦੇ ਹਾਂ ਉੱਥੇ ਇਹ ਤਾਂ ਆ ਜਾਂਦਾ ਕਿ ਲਾਲਾ ਲਾਜਪਤ ਰਾਏ ਜੀ ਦਾ ਜਨਮ ਕਿੱਥੇ ਹੋਇਆ ਪਰ ਉੱਥੇ ਇਹ ਨਹੀਂ ਆਉਂਦਾ ਕਿ ਲਾਲਾ ਲਾਜਪਤ ਰਾਏ ਜੀ ਨੇ ਆਪਣੀ 6ਵੀਂ ਕਲਾਸ ਤੱਕ ਦੀ ਜਿਹੜੀ ਪ੍ਰਾਇਮਰੀ ਤੱਕ ਦੀ ਪੜ੍ਹਾਈ ਹੈ ਉਹ ਕਿੱਥੇ ਕੀਤੀ ਹੈ ਇਹ ਚੀਜ਼ ਜਿਹੜੀ ਅੱਜ ਤੱਕ ਇਤਿਹਾਸ ਤੋਂ ਬਾਹਰ ਰਹੀ ਹੈ ਉਹਦੇ ਕੋਈ ਵੀ ਕਾਰਨ ਰਹੇ ਹੋਣ ਪਰ ਅੱਜ ਉਹ ਚੀਜ਼ ਜਿਹੜੀ ਵਾਪਸ ਰੋਪੜ ਨੂੰ ਮਿਲਣ ਜਾ ਰਹੀ ਹੈ ਹੁਣ ਜਦੋਂ ਵੀ ਲਾਲਾ ਲਾਜਪਤ رائے ਜੀ ਦਾ ਜ਼ਿਕਰ ਦੁਨੀਆ ਦੇ ਵਿੱਚ ਜਿੱਥੇ ਵੀ ਹੋਇਆ ਕਰੇਗਾ ਉੱਥੇ ਰੋਪੜ ਦਾ ਨਾਮ ਨਾਲ ਆਇਆ ਕਰੇਗਾ ਕਿ ਰੋਪੜ ਦੇ ਵਿੱਚ ਲਾਲਾ ਲਾਜਪਤ رائے ਜੀ ਨੇ ਰੋਪੜ ਦੇ ਸਕੂਲ ਦੇ ਵਿੱਚ 6ਵੀਂ ਕਲਾਸ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਕੀਤੀ ਹੈ ਕਿਉਂਕਿ ਜਦੋਂ ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਸਕੂਲ ਦੇ ਵਿੱਚ ਇੱਕ ਲਿਖਿਆ ਹੋਇਆ ਕਿ ਇਸ ਸਕੂਲ ਦੇ ਵਿੱਚ ਲਾਲਾ ਲਾਜਪਤ رائے ਜੀ ਪੜ੍ਹੇ ਹਨ ਉਸ ਤੋਂ ਬਾਅਦ ਅਸੀਂ ਕਾਫੀ ਯਤਨ ਕੀਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲੋਂ ਪੁੱਛਣ ਲਈ ਸ਼ਹਿਰ ਦੀਆਂ ਜਿਹੜੀਆਂ ਵੱਡੀਆਂ ਸ਼ਕਤੀਆਂ ਉਹਨਾਂ ਦੇ ਕੋਲੋਂ ਪੁੱਛਣ ਲਈ ਅਲੇ ਦੁਆਲੇ ਜਿਹੜੇ ਦੁਕਾਨਦਾਰ ਹੈ ਉਹਨਾਂ ਦੇ ਕੋਲੋਂ ਪੁੱਛਣ ਲਈ ਜਿਹੜੇ ਸਕੂਲ ਦੇ ਨਾਲ ਹੈ ਹਰ ਪਾਸੇ ਅਸੀਂ ਭਾਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਪਤਾ ਲੱਗ ਸਕੇ ਕਿ ਲਾਲਾ ਲਾਜਪਤ ਰਾਏ ਜੀ ਦਾ ਇੱਥੇ ਪੱਥਰ ਤਾਂ ਲੱਗਿਆ ਹੋਇਆ ਕਿ ਸਕੂਲ 'ਚ ਪੜ੍ਹੇ ਹਨ ਪਰ ਇੱਥੇ ਕਿਵੇਂ ਪੜ੍ਹੇ ਕਿਉਂ ਰੋਪੜ ਚ ਆਏ ਕਿ ਜਿਹੜਾ ਸਬਬ ਬਣਿਆ ਪਰ ਕਿਸੇ ਦੇ ਕੋਲ ਕੋਈ ਜਾਣਕਾਰੀ ਨਹੀਂ ਸੀਗੀ ਫਿਰ ਲਾਲਾ ਲਾਜਪਤ ਰਾਏ ਜੀ ਦੀ ਕਿਸੇ ਲੇਖਕ ਦੀ ਇੱਕ ਜੀਵਨੀ ਉਦੇ ਵਿੱਚ ਵਿਸਤਾਰ ਦੇ ਨਾਲ ਦੱਸਿਆ ਹੋਇਆ ਸੀ ਕਿ ਜਿਹੜੇ ਲਾਲਾ ਲਾਜਪਤ ਰਾਏ ਜੀ ਦੇ ਪਿਤਾ ਜੀ ਸੀਗੇ ਉਹ ਅਧਿਆਪਕ ਸੀਗੇ ਤੇ ਬਤੌਰ ਅਧਿਆਪਕ ਜਿਹੜੀ ਉਹਨਾਂ ਦੀ ਬਦਲੀ ਐ ਉਹ ਰੂਪੜ ਦੀ ਹੋ ਗਈ ਜਿਸ ਕਰਕੇ ਜਿੰਨੀ ਦੇਰ ਤੱਕ ਉਹ ਇੱਥੇ ਪੜ੍ਹਾਉਂਦੇ ਰਹੇ 19 ਦੇਰ ਤੱਕ ਲਾਲਾ ਲਾਜਪਤ ਰਾਏ ਜਿਨੇ ਆਪਣੀ 6ਵੀਂ ਜਮਾਤ ਤੱਕ ਦੀ ਜਿਹੜੀ ਪੜ੍ਹਾਈ ਐ ਉਹ ਰੂਪੜ ਦੇ ਵਿੱਚ ਕੀਤੀ ਐ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਦੀ ਬਦਲੀ ਸ਼ਾਇਦ ਰੂਪੜ ਤੋਂ ਕਿਤੇ ਅੱਗੇ ਸ਼ਿਮਲਾ ਹੋ ਗਈ ਉਹਨਾਂ ਨੂੰ ਉੱਥੇ ਜਾਣਾ ਪੈ ਗਿਆ ਪਰ 6ਵੀਂ ਕਲਾਸ ਤੱਕ ਉਹਨਾਂ ਨੇ ਰੋਪੜ ਦੇ ਵਿੱਚ ਜਿਹੜੀ ਪੜ੍ਹਾਈ ਕੀਤੀ ਹੈ ਤੇ ਮੈਂ ਧੰਨਵਾਦੀ ਹਾਂ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਕਬੂਲਦੇ ਹੋਏ ਤੁਰੰਤ ਅੱਜ ਲਾਲਾ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਇਹ ਸਕੂਲ ਦਾ ਨਾਮ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ رائے ਦੀ ਪ੍ਰਾਇਮਰੀ ਸਕੂਲ ਰੱਖ ਕੇ ਰੋਪੜ ਨੂੰ લાલા লাજપત رائے ਜੀ ਨਾਲ ਸੰਬੰਧਿਤ ਭਾਰਤ ਦੇ ਇਤਿਹਾਸ ਦੇ ਵਿੱਚ ਅੱਜ ਵੱਡੀ ਥਾਂ ਦਿੱਤੀ ਹੈ ਇਹਦੇ ਲਈ ਮੈਂ ਮੁੱਖ ਮੰਤਰੀ ਸਾਹਿਬ ਦਾ ਪੰਜਾਬ ਸਮੂਚੀ ਕੈਬਨਿਟ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲਾਲਾ ਲਾਜਪਤ رائے ਜੀ ਦਾ ਜਿਹੜਾ ਜਦੋਂ ਜਿਹੜਾ ਯੋਗਦਾਨ ਹੈ ਉਹ ਭਾਰਤ ਦੀ ਆਜ਼ਾਦੀ ਦੀ ਸਟ੍ਰਗਲ ਦੇ ਵਿੱਚ ਭਾਰਤ ਦੇ ਇਤਿਹਾਸ ਦੇ ਵਿੱਚ ਉਹ ਬਹੁਤ ਵੱਡਾ ਹੈ ਤੁਸੀਂ ਸਾਰਿਆਂ ਨੇ ਤਿੱਕੜੀ ਦਾ ਨਾਮ ਜਿਹੜਾ ਸੁਣਿਆ ਹੀ ਹੋਣਾ ਲਾਲ ਬਾਲਪਾਲ ਬਿਲਾਲ ਬਾਨਪਾਲ ਦੀ ਟਿੱਕੜੀ ਦਾ ਕਿੱਡਾ ਵੱਡਾ ਯੋਗਦਾਨ ਸੀ ਇਸ ਤੋਂ ਬਿਨਾ ਲਾਲਾ ਜੀ ਨੂੰ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਉਹਨਾਂ ਦੇ ਯੋਗਦਾਨ ਕਰਕੇ ਕਿਉਂਕਿ ਜਦੋਂ ਅੰਗਰੇਜ਼ ਹਕੂਮਤ ਨੇ ਸਾਈਮਨ ਕਮਿਸ਼ਨ ਨੂੰ ਭਾਰਤ ਭੇਜਿਆ ਰਿਪੋਰਟ ਤਿਆਰ ਕਰਨ ਲਈ ਇੱਥੋਂ ਦੇ ਹਾਲਾਤਾਂ ਬਾਰੇ ਪਰ ਉਹਦੇ ਵਿੱਚ ਕੋਈ ਵੀ ਜਿਹੜਾ ਭਾਰਤ ਦਾ ਮੈਂਬਰ ਨਹੀਂ ਰੱਖਿਆ ਸਾਰੇ ਆਪਣੇ ਮੈਂਬਰ ਜਿਹੜੇ ਭੇਜੇ ਤਾਂ ਕਿ ਇੱਕ ਤਰਫੋਂ ਰਿਪੋਰਟ ਜਿਹੜੀ ਤਿਆਰ ਕੀਤੀ ਜਾ ਸਕੇ ਸਰ ਜੌਨ ਸਾਈਮਨ ਦੀ ਗੋਆ ਸਾਈਮਨ ਕਮਿਸ਼ਨ ਜਦੋਂ ਭੇਜਿਆ ਉਹਦਾ ਵਿਰੋਧ ਲਾਲਾ ਜੀ ਨੇ ਗੱਜ ਵੱਜ ਕੇ ਕੀਤਾ ਸਾਈਮਨ ਕਮਿਸ਼ਨ ਗੋ ਬੈਕ ਜਿਹੜਾ ਇਹ ਸਾਰਿਆਂ ਨੇ ਸੁਣਿਆ ਹੋਣਾ ਸਾਰਿਆਂ ਨੇ ਪੜ੍ਹਿਆ ਹੋਣਾ ਤੇ ਉੱਥੇ ਹੀ ਉਹਨਾਂ ਤੇ ਲਾਤੀ ਚਾਰਜ ਹੋਇਆ ਜਿਹਦੇ ਕਰਕੇ ਲਾਲਾ ਲਾਲਾ ਜੀ ਦੀ ਜਿਹੜੀ ਸ਼ਹੀਦੀ ਹੋਈ ਸੋ ਹੋਰ ਬਹੁਤ ਸਾਰੀਆਂ ਸੁਧਾਰਵਾਦੀ ਮੂਵਮੈਂਟਸ ਇਸ ਦੇਸ਼ ਦੇ ਵਿੱਚ ਚਲਾਉਣ ਦੇ ਲਈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਅੱਜ ਸਾਨੂੰ ਫਕਰ ਹੈ ਕਿ ਸਾਡੇ ਸ਼ਹਿਰ ਦੇ ਇਸ ਸਕੂਲ ਦੇ ਵਿੱਚ ਉਹਨਾਂ ਨੇ ਸਿੱਖਿਆ ਹਾਸਲ ਕੀਤੀ ਹੈ ਇਹ ਜਿਹੜਾ ਸਕੂਲ ਹੈ ਅੱਜ ਇਹਦਾ ਨਾਮ ਜਦੋਂ ਲਾਲਾ ਜੀ ਦੇ ਨਾਮ ਤੇ ਰੱਖਿਆ ਗਿਆ ਲਾਲਾ ਲਾਜਪਤ ਰਾਏ ਜੀ ਦੇ ਨਾਮ ਤੇ ਰੱਖਿਆ ਗਿਆ ਉਹ ਇਹ ਸਕੂਲ ਰੋਪੜ ਸ਼ਹਿਰ ਤੋਂ ਸਾਰੇ ਸ਼ਹਿਰ ਦੇ ਵਿੱਚ ਵੀ ਸਾਰੇ ਜ਼ਿਲ੍ਹੇ ਦੇ ਵਿੱਚ ਵੀ ਸਾਰੇ ਪੰਜਾਬ ਦੇ ਵਿੱਚ ਵੀ ਲਾਲਾ ਜੀ ਦੀ ਸੋਚ ਦਾ ਦੇਸ਼ ਭਗਤੀ ਦਾ ਓਕਾ ਇਹ ਸਕੂਲ ਦਿੰਦਾ ਰਹੇਗਾ ਸਾਨੂੰ ਸਭ ਨੂੰ ਇੱਥੋਂ ਇੱਕ ਚਿੰਗ ਜਿਹੜੀ ਹੈ ਲਾਲਾ ਜੀ ਦੀ ਸੋਚ ਦੇ ਅੰਸਾਰ ਮਿਲਦੀ ਰਹੇਗੀ ਤੇ ਨਾਲ ਹੀ ਲਾਲਾ ਜੀ ਦਾ ਲਾਲਾ ਜੀ ਦੇ ਨਾਮ ਦੇ ਨਾਲ ਹਮੇਸ਼ਾ ਜਿਹੜਾ ਰੋਪੜ ਸ਼ਹਿਰ ਦਾ ਨਾਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਆਏਗਾ ਕਿ ਰੋਪੜ ਦੇ ਸਕੂਲ ਦੇ ਵਿੱਚ ਉਹਨਾਂ ਨੇ ਆਪਣੀ ਸਿੱਖਿਆ ਹਾਸਲ ਕੀਤੀ ਹੈ ਤੇ ਮੈਂ ਸਿੱਖਿਆ ਵਿਭਾਗ ਦੇ ਪੂਰੀ ਟੀਮ ਨੂੰ ਵੀ ਬੇਨਤੀ ਕਰਦਾ ਕਿ ਇਸ ਸਕੂਲ ਵੱਲ ਕਿਉਂਕਿ ਹੁਣ ਇਹਦਾ ਨਾਮ ਜਿਹੜਾ ਉਹ ਲਾਲਾ ਜੀ ਦੇ ਨਾਲ ਜੁੜ ਗਿਆ ਇਸ ਕਰਕੇ ਇਸ ਸਕੂਲ ਵੱਲ ਮੈਡਮ ਜ਼ਿਲ੍ਹਾ ਸਿੱਖਿਆ ਅਫਸਰ ਜੀ ਦੀ ਸਮੁੱਚੀ ਟੀਮ ਵਿਸ਼ੇਸ਼ ਧਿਆਨ ਦਿੱਤਾ ਜਾਵੇ ਇਸ ਸਕੂਲ ਦੇ ਦੇ ਆਪਕਾ ਨੂੰ ਵੀ ਬੇਨਤੀ ਕਰਦਾ ਕਿ ਇਸ ਸਕੂਲ ਦੇ ਪ੍ਰਤੀ ਤੁਹਾਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਹੋਰ ਜਿਆਦਾ ਵੱਧ ਗਈਆਂ ਸੋ ਇਸ ਸਕੂਲ ਦੇ ਵੱਲ ਅਸੀਂ ਵੀ ਵਿਸ਼ੇਸ਼ ਧਿਆਨ ਦੇਵਾਂਗੇ ਗਵਰਨਮੈਂਟ ਵੀ ਵਿਸ਼ੇਸ਼ ਧਿਆਨ ਦੇਗੀ ਕਿ ਤੁਸੀਂ ਵੀ ਇਸ ਸਕੂਲ ਦੇ ਵੱਲ ਵਿਸ਼ੇਸ਼ ਧਿਆਨ ਦਿਓ ਤਾਂ ਕਿ ਲਾਲਾ ਜੀ ਦੇ ਨਾਮ ਵਾਲਾ ਜਿਹੜਾ ਸਕੂਲ ਹੈ ਉਹ ਵਿਸ਼ੇਸ਼ ਹੀ ਰਵੇ ਇੱਥੇ ਖਾਸ ਤੌਰ ਤੇ ਤੁਸੀਂ ਸਾਰੇ ਧਿਆਨ ਦਿਓ ਅੱਜ ਇਸ ਤੁਸੀਂ ਜਨਮ ਦਿਵਸ ਦੇ ਮੌਕੇ ਤੇ ਸਾਰੇ ਇੱਥੇ ਇਕੱਠੇ ਹੋਏ ਆਂ ਸਾਰਿਆਂ ਦਾ ਤੁਹਾਡਾ ਸਭ ਦਾ ਵੀ ਬਹੁਤ-ਬਹੁਤ ਧੰਨਵਾਦ ਤੁਸੀਂ ਅੱਜ ਲਾਲਾ ਜੀ ਨੂੰ ਯਾਦ ਕਰਨ ਲਈ ਇੱਥੇ ਕਿੱਥੇ ਹੋਏ ਹੋਏ ਆ ਤੇ ਅਸੀਂ ਇਹੋਕਾ ਲਾਲਾ ਜੀ ਦੀ ਸੋਚ ਦਾ ਤੇ ਰੋਪੜ ਦੇ ਨਾਲ ਉਹਨਾਂ ਦੇ ਸਬੰਧ ਦਾ ਅਸੀਂ ਸਭ ਜਗ੍ਹਾ ਪੁਜਾਈਏ ਤੇ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਜੈ ਹਿੰਦ ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਜਿਹੜਾ ਕਿ ਪ੍ਰਤਾਪ ਬਾਜ਼ਾਰ ਦੇ ਵਿੱਚ ਇਹਦਾ ਨਾਮ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ ਰਾਏ ਸਰਕਾਰੀ ਪ੍ਰਾਇਮਰੀ ਸਕੂਲ ਰੱਖਿਆ ਗਿਆ ਕਿਉਂਕਿ ਇਹ ਉਹ ਸਕੂਲ ਹੈ ਜਿੱਥੇ ਲਾਲਾ ਲਾਜਪਤ رائے ਜੀ ਨੇ 6ਵੀਂ ਕਲਾਸ ਤੱਕ ਆਪਣੀ ਜਿਹੜੀ ਪੜ੍ਹਾਈ ਹੈ ਉਹ ਕੀਤੀ ਹੈ ਅੱਜ ਇਸ ਸਕੂਲ ਦਾ ਨਾਮ ਲਾਲਾ ਜੀ ਦੇ ਨਾਮ ਤੇ ਰੱਖਣ ਕਰਕੇ ਜਿੱਥੇ ਜਿੱਥੇ ਲਾਲਾ ਲਾਜਪਤ رائے ਜੀ ਦਾ ਕਿੰਨਾ ਬਹੁਤ ਵੱਡਾ ਯੋਗਦਾਨ ਹੈ ਆਜ਼ਾਦੀ ਦੀ ਲੜਾਈ ਦੇ ਵਿੱਚ ਇਸ ਦੇਸ਼ ਦੇ ਇਤਿਹਾਸ ਦੇ ਵਿੱਚ ਅੱਜ ਲਾਲਾ ਜੀ ਦੇ ਨਾਮ ਦੇ ਨਾਲ ਜਿਹੜਾ ਰੋਪੜ ਦਾ ਨਾਮ ਹੈ ਉਹ ਵੀ ਇਸ ਸ਼ਹਿਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਹਰ ਜਗ੍ਹਾ ਜਾਏਗਾ ਕਿ ਲਾਲਾ ਜੀ ਨੇ ਰੋਪੜ ਸ਼ਹਿਰ ਦੇ ਵਿੱਚ 6ਵੀਂ ਜਮਾਤ ਤੱਕ ਪੜ੍ਹਾਈ ਕੀਤੀ ਹੈ ਔਰ ਇਹ ਜਿਹੜਾ ਸਕੂਲ ਹੈ ਉਹ ਨਾਮ ਲਾਲਾ ਜੀ ਦੇ ਨਾਮ ਤੇ ਰੱਖਣ ਕਰਕੇ ਇਥੋਂ ਦੇਸ਼ ਭਗਤੀ ਦੀ ਇੱਕ ਨਵੀਂ ਚਿੰਗ ਦੇਸ਼ ਦੇ ਲਈ ਸਮਰਪਣ ਦੀ ਇੱਕ ਨਵੀਂ ਚਿੰਗ ਜਿਹੜੀ ਹੈ ਉਹ ਪੂਰੇ ਰੋਪੜ ਸ਼ਹਿਰ ਇਸ ਜ਼ਿਲ੍ਹੇ ਚ ਸੂਬੇ ਚ ਹਰ ਜਗ੍ਹਾ ਤੱਕ ਜਿਹੜੀ ਹੈ ਉਹ ਇਥੋਂ ਜਾਏਗੀ ਇਹ ਮਕਸਦ ਜਿਹੜਾ ਹੈ ਕਿਉਂਕਿ ਇਸ ਸਕੂਲ ਦਾ ਨਾਮ ਲਾਲਾ ਲਾਜਪਤ ਰਾਏ ਜੀ ਦੇ ਨਾਮ ਤੇ ਰੱਖਣ ਦਾ ਕਿਉਂਕਿ ਤੁਹਾਨੂੰ ਪਤਾ ਹੈ ਕਿ ਲਾਲਾ ਜੀ ਦੇ ਯੋਗਦਾਨ ਬਾਰੇ ਸਾਈਮਨ ਕਮਿਸ਼ਨ ਦਾ ਉਹਨਾਂ ਨੇ ਵਿਰੋਧ ਕੀਤਾ ਹਰ ਸੁਧਾਰਵਾਦੀ ਜਿਹੜੀ ਮੂਵਮੈਂਟ ਹੈ ਉਹਦੇ ਚ ਉਹਨਾਂ ਦਾ ਹਿੱਸਾ ਰਿਹਾ ਤੇ ਲਾਲ ਬਾਲ ਪਾਲ ਦੀ ਤਿਕੜੀ ਦਾ ਜਿਹੜਾ ਯੋਗਦਾਨ ਹੈ ਉਹ ਕੋਈ ਭੁਲਾ ਨਹੀਂ ਸਕਦਾ ਇਸ ਦੇਸ਼ ਦੀ ਆਜ਼ਾਦੀ ਦੇ ਲਈ ਇਸ ਦੇਸ਼ ਦੀ ਸੇਵਾ ਦੇ ਲਈ ਦੇਖਿਆ ਅਫਸਰ ਐਲੀਮੈਂਟਰੀ ਰੂਪਨਗਰ ਦੱਸਣਾ ਚਾਹਾਂਗੇ ਕਿ ਇਹ ਸਕੂਲ ਦਾ ਨਾਮ ਪਹਿਲਾਂ ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਸੀ ਤੇ ਸਾਡੇ ਬੜੇ ਹੀ ਸੂਝਵਾਨ ਤੇ ਐਫਰਟਸ ਕਰਨ ਵਾਲੇ ਐਮਐਲਏ ਸਾਹਿਬ ਵਿਨੈਸ਼ ਟੱਡਾ ਜੀ ਵੱਲੋਂ ਕਾਫੀ ਉਪਰਾਲਾ ਕੀਤਾ ਗਿਆ ਇਸ ਦੇ ਕਾਫੀ ਮਤਲਬ ਐਕਸਪਲੋਰ ਕੀਤਾ ਗਿਆ ਇਸ ਬਾਰੇ ਤੇ ਉਹਨਾਂ ਦੀ ਜਤਨਾ ਕਾਰਨ ਹੀ ਇਸ ਸਕੂਲ ਦਾ ਨਾਮ ਜਿਹੜਾ ਹੈਗਾ ਅੱਜ ਚੇਂਜ ਹੋ ਕੇ ਜਿਹੜਾ ਹੈਗਾ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ ਰਾਏ ਜੀ ਰੱਖਿਆ ਗਿਆ ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਲਾਲਾ ਲਾਜਪਤ ਰਾਏ ਜੀ ਦੇ ਜਨਮ ਦਿਨ ਤੇ ਜਿਹੜਾ ਹੈਗਾ ਇਹ ਬੜਾ ਸ਼ੁਭ ਕੰਮ ਕੀਤਾ ਤੇ ਇਹ ਉਹਨਾਂ ਦਾ ਜਿਹੜੇ ਹੈਗੇ ਆ ਅਸੀਂ ਹਮੇਸ਼ਾ ਯਾਦ ਰੱਖਾਂਗੇ ਜੀ ਤੱਕ ਥੈਂਕ ਯੂ